ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ ਪੰਚਪਦਾ। ਜਿਹ ਪੈਡਾ ਲੂਟੀ ਪਣਿਹਾਰੀ, ਸੋ ਮਾਰਗ ਸੰਤਨ ਦੂਰਾਰੀ। ਸਤਿਗੁਰ ਪੂਰੈ ਸਾਚ ਕਹਿਆ, ਨਾਮ ਤੇਰੇ ਕੀ ਮੁਕਤੀ ਬੀਤੀ ਬੀਥੀ ਬੀਥੀ, ਜਮ ਕਾ ਮਾਰਗ ਦੂਰ ਰਹਿ ਰਹਾਉ। ਜਹ ਲਾਲਚ ਜਾ ਗਾਤੀ ਘਾਟ, ਦੂਰ ਰਹੀ ਉਹ ਜਨ ਤੇ ਬਾਟ। ਜਹ ਆਵਟੇ ਬਹੁਤ ਘਨ ਸਾਥ, ਪਾਰ ਬ੍ਰਹਮ ਕੇ ਸੰਗੀ ਸਾਥ। ਚਿਤਰਗੁਪਤ ਸਭ ਲਿਖਤੇ ਲੇਖਾ, ਭਗਤ ਜਨਾ ਕੋ ਦ੍ਰਿਸ਼ਟ ਨ ਪੇਖਾ। ਕਹੋ ਨਾਨਕ ਜਿਸ ਸਤਿਗੁਰ ਪੂਰਾ, ਵਾਜੇ ਤਾ ਕੈ ਅਨਹਦ ਤੂਰਾ। ਕਹੋ ਨਾਨਕ ਜਿਸ ਸਤਿਗੁਰ ਪੂਰਾ, ਵਾਜੇ ਤਾ ਕੈ ਅਨਹਦ ਤੂਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਦਾਸਨ ਦਾਸ ਕਹੈ ਜਨ ਨਾਨਕ, ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਨੇ ਜੋ ਕਿ ਪਾਵਨ ਫਰਮਾਨ ਬਖਸ਼ਿਸ਼ ਕੀਤਾ ਹੈ, ਫਰਮਾਨ ਨਾਲ ਜੁੜਨਾ ਕਰੀਏ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ, ਪੰਜਵੇਂ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਆਸਾ ਰਾਗ ਦਾ ਲੜੀਵਾਰ ਦਾ 91 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 393 ਅੰਗ ਤੇ ਸੁਸ਼ੋਭਿਤ ਹੈ। ਆਸਾ ਮਹੱਲਾ ਪੰਜਵਾਂ ਪੰਚ ਪਦਾ, ਪੰਜ ਪਦਿਆਂ ਦਾ ਇਹ ਪੂਰਾ ਸ਼ਬਦ ਹੈ। ਪਹਿਲਾਂ ਚਾਰ ਪਦਿਆਂ ਦਾ ਸੀ ਤੇ ਹੁਣ ਪੰਜ ਪਦਿਆਂ ਦਾ ਇਹ ਸ਼ਬਦ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਸਤਿਗੁਰ ਪੂਰੈ ਸਾਚ ਕਹਿਆ। ਜਦੋਂ ਬਾਬਾ ਮਹਾਦੇਵ ਤੇ ਬਾਬਾ ਪ੍ਰਿਥੀ ਚੰਦ, ਪ੍ਰਿਥੀ ਜੋ ਕਿ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਵੱਡੇ ਭਰਾ ਸਨ, ਜਿਨ੍ਹਾਂ ਨੇ ਵੈਰ ਅਖੀਰ ਤੱਕ ਸਤਿਗੁਰਾਂ ਨਾਲ ਕੀਤਾ ਹੈ, ਤੇ ਮਹਾਦੇਵ ਆਪਣੇ ਅਖੀਰ ਸਵਾਸਾਂ ਦੇ ਸਮੇਂ ਜੋ ਕਿ ਸਤਿਗੁਰੂ ਅੰਮ੍ਰਿਤਸਰ ਦੀ ਪਾਵਨ ਧਰਤੀ ਨੂੰ ਛੱਡ ਕੇ ਗੋਇੰਦਵਾਲ ਸਾਹਿਬ ਵਿਰਾਜਮਾਨ ਸਨ। ਪ੍ਰਿਥੀ ਦੇ ਕਰਮਾਂ ਤੋਂ ਕੁਕਰਮਾਂ ਤੋਂ ਤੰਗ ਆ ਕੇ ਸਤਿਗੁਰਾਂ ਨੇ ਅੰਮ੍ਰਿਤਸਰ ਦੀ ਪਾਵਨ ਧਰਤੀ ਵੀ ਛੱਡੀ ਤਾਂ ਕਿ ਕਲ੍ਹਾ ਕਲੇਸ਼ ਨਾ ਬਣੇ।
ਤੇ ਮਹਾਦੇਵ ਅੰਤਮ ਸਮੇਂ ਵਿੱਚ ਆਇਆ ਸਤਿਗੁਰਾਂ ਦੇ ਚਰਨਾਂ ਵਿੱਚ, ਕਹਿੰਦੇ ਸਤਿਗੁਰੂ ਬਖਸ਼ੋ, ਮੇਰੇ ਗੁਨਾਹ ਬਹੁਤ ਨੇ, ਅਣਭੋਲਤਾ 'ਚ ਮੈਂ ਗਲਤੀਆਂ ਬਹੁਤ ਕੀਤੀਆਂ, ਪਰ ਮੇਰਾ ਸਮਾਂ ਨਜ਼ਦੀਕ ਹੈ ਤੇ ਮੈਂ ਹੁਣ ਕਿਸ ਤਰ੍ਹਾਂ ਪਾਰ ਉਤਾਰਾ ਕਰਾਂ ਆਪਣਾ, ਕਿਉਂਕਿ ਪਾਪ ਬਹੁਤ ਕੀਤੇ ਆ। ਕਿਉਂਕਿ ਸਤਿਗੁਰੂ ਵੀ ਕਹਿੰਦੇ ਨੇ ਜਿਹੜਾ ਪਾਪ ਕਰਕੇ ਗਲਤੀ ਕਰਕੇ ਗਲਤੀ ਮੰਨ ਜਾਏ ਤੇ ਸੁਧਰਨ ਦੀ ਉਮੀਦ ਰੱਖੇ ਅੱਗੇ ਤੋਂ ਵੀ ਸੁਧਰਨਾ ਹੈ, ਸੁਧਰਨ ਦਾ ਨਿਸ਼ਚਾ ਕਰ ਲਏ, ਧਾਰ ਲਏ, ਕਹਿੰਦੇ ਉਹ ਪ੍ਰਵਾਨ ਹੋ ਜਾਂਦਾ। ਤੇ ਉਸ ਸਮੇਂ ਮਹਾਦੇਵ ਨੇ ਬੇਨਤੀ ਕੀਤੀ ਤੇ ਸਤਿਗੁਰਾਂ ਨੇ ਬਾਉਲੀ ਸਾਹਿਬ ਵਿੱਚ ਇਸ਼ਨਾਨ ਕਰਕੇ 84 ਪੌੜੀਆਂ, 84 ਇਸ਼ਨਾਨ ਵਾਰ, 84 ਵਾਰ ਇਸ਼ਨਾਨ, 84 ਜਪਜੀ ਸਾਹਿਬ ਦੇ ਪਾਠ ਕਰਨ ਦਾ ਕਿਹਾ ਬਾਬਾ ਮਹਾਦੇਵ ਸਾਹਿਬ ਜੀ ਨੂੰ। ਤੇ ਉਸ ਸਮੇਂ ਮਹਾਦੇਵ 84 ਪਾਠ ਕਰਕੇ ਸਤਿਗੁਰਾਂ ਦੇ ਚਰਨੀ ਪਹੁੰਚੇ। ਜਦੋਂ ਨਮਸਕਾਰ ਕੀਤੀ ਤੇ ਨਮਸਕਾਰ ਕਰਕੇ ਆਪਣੇ ਪ੍ਰਾਣ ਤਿਆਗ ਦਿੱਤੇ, ਸਵਾਸ ਸੰਪੂਰਨ ਹੋ ਗਏ ਤੇ ਸੰਸਾਰ ਤੋਂ ਕੂਚ ਕੀਤਾ। ਉਸ ਪਰਥਾਏ ਜੋ ਕਿ ਮਹਾਦੇਵ ਜੀ ਨੂੰ ਡਰ ਸੀ, ਜੋ ਕਿ ਵੱਡੇ ਭਰਾਤਾ ਜੀ ਸਨ ਮਹਾਦੇਵ, ਉਹਨਾਂ ਨੂੰ ਡਰ ਸੀ ਵੀ ਮੈਂ ਚੰਗੇ ਕਰਮ ਕੀਤੇ ਨਹੀਂ ਤੇ ਮੇਰਾ ਅਗਲਾ ਜਨਮ ਬਹੁਤ ਔਖਾ ਹੋਏਗਾ। ਜਿਸ ਪਰਥਾਏ ਸਤਿਗੁਰਾਂ ਨੇ ਬਾਉਲੀ ਸਾਹਿਬ 'ਚ ਇਸ਼ਨਾਨ ਕਰਨ ਨੂੰ ਕਿਹਾ, ਤੇ ਉਹ ਡਰ ਕਿਹੜਾ ਹੈ ਤੇ ਕਿਸ ਡਰ ਤੋਂ ਕਿਵੇਂ ਸਤਿਗੁਰਾਂ ਨੇ ਬਚਾ ਕੇ ਮਹਾਦੇਵ ਦਾ ਉਧਾਰ ਕੀਤਾ ਆਪਣੇ ਵੱਡੇ ਭਰਾਤਾ ਦਾ। ਅੱਜ ਦੇ ਪਾਵਨ ਸ਼ਬਦ ਵਿੱਚ ਕਹਿੰਦੇ ਨੇ, ਸਤਿਗੁਰ ਪੂਰੇ ਸੱਚ ਕਹਿਆ, ਕਹਿੰਦੇ ਮੇਰੇ ਪੂਰੇ ਸਤਿਗੁਰੂ ਨੇ ਗਿਆਨ ਦਿੱਤਾ ਹੈ, ਸੱਚ ਕਿਹਾ, ਸੱਚ ਦੱਸਣਾ ਕੀਤਾ ਹੈ ਕਿ ਨਾਮ ਤੇਰੇ ਕੀ ਮੁਕਤੇ ਬੀਥੀ, ਜਮ ਕਾ ਮਾਰਗ ਦੂਰ ਰਹਿਆ। ਕਹਿੰਦੇ ਨਾਮ ਤੇਰੇ ਕੀ ਮੁਕਤੇ ਬੀਥੀ, ਕਹਿੰਦੇ ਜਿਹੜਾ ਵੀ ਤੇਰੇ ਨਾਮ ਵਿੱਚ ਚੱਲਦਾ ਹੈ, ਨਾਮ ਦੇ ਰਸਤੇ ਤੇ ਚੱਲਦਾ ਹੈ, ਉਹਨਾਂ ਦੇ ਸਾਰੇ ਰਸਤੇ ਭਾਵ ਜਮਾਂ ਦੀਆਂ ਮਾਰਾਂ ਤੋਂ ਵੀ ਬਚ ਜਾਂਦਾ ਹੈ। ਜਨ ਨਾਨਕ ਲੇਖਾ ਮੰਗਾ, ਸਤਿਗੁਰੂ ਕਹਿੰਦੇ ਭਾਈ ਨਾਮ ਤੇਰੇ ਕੀ ਮੁਕਤੇ ਬੀਥੀ, ਬੀਥੀ ਭਾਵ ਰਾਹ ਖੁੱਲ ਜਾਣਾ। ਕਹਿੰਦੇ ਜਦੋਂ ਤੇਰਾ ਨਾਮ ਕੋਈ ਵੀ ਜਪਦਾ ਹੈ, ਮੇਰੇ ਸਤਿਗੁਰਾਂ ਨੇ ਸੱਚ ਦੱਸਿਆ ਭਾਈ, ਉਹਦਾ ਜਮ ਕਾ ਮਾਰਗ ਦੂਰ ਰਹੇ ਆ, ਉਹਨਾਂ ਦੇ ਸਵਰਗ ਦੇ ਰਸਤੇ ਖੁੱਲ ਜਾਂਦੇ ਨੇ, ਚੰਗੇ ਭਾਗਾਂ ਦੇ ਰਸਤੇ ਖੁੱਲ ਜਾਂਦੇ ਨੇ ਤੇ ਜਮਾਂ ਦੀਆਂ ਮਾਰਾਂ ਤੋਂ ਬਚ ਕੇ ਦੂਰ ਰਹਿ ਜਾਂਦਾ ਵਾਟ, ਜਮਾਂ ਦਾ ਰਸਤਾ ਬਹੁਤ ਦੂਰ ਰਹਿ ਜਾਂਦਾ। ਕਹਿਣ ਦਾ ਮਤਲਬ ਜੇ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਸਤਿਗੁਰੂ ਕੰਠ ਭਾਵ ਗਲਵਕੜੀ ਚ ਲੈ ਲੈਂਦਾ, ਪਰ ਜਿਹੜਾ ਸ਼ਰਨ ਆਵੇ, ਜਿਹੜਾ ਗੁਰੂ ਦੇ ਹਜ਼ੂਰ ਸਨਮੁਖ ਹੋਵੇ, ਫਿਰ ਕਹਿੰਦੇ ਜਮ ਕਾ ਮਾਰਗ ਦੂਰ ਰਹੇ, ਜਮਾਂ ਦੀ ਫਾਹੀ ਨੇੜੇ ਨਹੀਂ ਆਂਦੀ, ਭਾਵ ਜੰਮਣ ਮਰਨ ਤੋਂ ਬਚ ਜਾਂਦਾ ਐਸਾ ਮਨੁੱਖ। ਪਰ ਸ਼ਰਤ ਕੀ ਹੈ? ਜਿਹੜਾ ਸਤਿਗੁਰੂ ਕਹਿੰਦੇ ਨੇ ਨਾਮ ਤੇਰੇ ਕੀ ਮੁਕਤੇ ਬੀਥੀ, ਨਾਮ ਤੇਰੇ ਦੀ ਜਿਹੜੀ ਵੀ ਸੇਮ ਕਮਾਈ ਕਰਦੇ ਨੇ, ਘਾਲ ਘਾਲਣਾ ਕਰਦੇ ਨੇ, ਉਹਨਾਂ ਦੇ ਰਸਤੇ ਖੁੱਲਦੇ ਨੇ, ਹਰੇਕ ਦੇ ਨਹੀਂ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ।
ਆਸਾ ਮਹੱਲਾ ਪੰਜਵਾਂ ਪੰਚਪਦਾ। ਜਿਹ ਪੈਡੈ ਲੂਟੀ ਪਨਿਹਾਰੀ। ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਕਹਿੰਦੇ ਜੋ ਕਰਮ ਕਰਦਾ ਹੈ, ਧਰਮ ਕਰਦਾ ਹੈ, ਸਾਰੇ ਲੁੱਟੇ ਜਾਣਗੇ। ਨਿਰਬਾਣ ਭਾਵ ਕਿਸੇ ਆਸ਼ਾ ਮਨਸਾ ਤੋਂ ਛੱਡ, ਜੋ ਵੀ ਬਾਣੀ ਹੈ ਉਹ ਗਾਣੀ ਕਰ, ਮਨਸਾ ਨਾ ਰੱਖ, ਨਿਸ਼ਕਾਮ ਹੋ ਕੇ ਨਾਮ ਜਪ, ਨਿਸ਼ਕਾਮ ਹੋ ਕੇ ਸੇਵਾ ਸਿਮਰਨ ਕਰ, ਫਿਰ ਤੇਰਾ ਕੀਤਾ ਵੀ ਸਫਲ ਹੈ। ਤੇ ਕਹਿੰਦੇ ਜਿਹ ਪੈਡੈ ਲੂਟੀ ਪਨਿਹਾਰੀ, ਜਿਸ ਰਸਤੇ ਤੇ ਚੱਲਿਆ ਤੇਰੇ ਸਾਰਾ ਕੁਝ ਲੁੱਟ ਲਿਆ ਜਾਏਗਾ। ਕਰਮ, ਧਰਮ, ਪਖੰਡ, ਪਾਪ, ਪੁੰਨ ਸਭ ਲੁੱਟ ਲਏ ਜਾਣਗੇ। ਪਰ ਜਿਹੜੀ ਨਿਸ਼ਕਾਮ ਸੇਵਾ ਹੈ, ਜੀਆਂ ਤੇ ਦਇਆ ਹੈ, ਇਹ ਕਿਧਰੇ ਲੁੱਟੀ ਨਹੀਂ ਜਾਏਗੀ। ਕਹਿੰਦੇ ਜਿਹ ਪੈਡੇ ਲੂਟੀ ਪਣਿਹਾਰੀ। ਮਹਾਦੇਵ ਨੇ ਬੇਨਤੀ ਕੀਤੀ, ਸਤਿਗੁਰੂ ਸਵਾਸ ਸੰਪੂਰਨ ਹੋਣ ਵਾਲੇ ਨੇ, ਤੇ ਜਿਹੜੇ ਰਾਹ ਹੁਣ ਜਾਣਾ ਮੌਤ ਦੇ ਰਾਹ, ਉੱਥੇ ਸਾਰਾ ਕੁਝ ਜਮਾਂ ਨੇ ਹੀ ਲੁੱਟ ਲੈਣਾ। ਤਿਨ ਜਮ ਜਾਗਾਤੀ ਲੁੱਟੈ। ਜਿਹਨੂੰ ਸਤਿਗੁਰੂ ਕਹਿੰਦੇ ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਛੂਟੈ। ਜਿਹੜਾ ਨਿਰਬਾਣ ਆਸ਼ਾ ਮਨਸਾ ਤੋਂ ਰਹਿਤ ਕੀਰਤਨ ਕਰਦਾ, ਵਡਿਆਈ ਸਿਫਤ ਸ਼ਲਾਘਾ ਕਰਦਾ, ਕੋਈ ਕਾਮਨਾ ਨਾ ਰੱਖੇ, ਨਾ ਕਾਮਨਾ ਨਾ ਰੱਖ ਕੇ ਜਿਹੜਾ ਸੇਵਾ ਸਿਮਰਨ ਕਰਦਾ, ਕਹਿੰਦੇ ਉਹ ਜਮਾਂ ਦੀ ਮਾਰ ਤੋਂ ਛੁੱਟ ਜਾਂਦਾ। ਸੋ ਮਾਰਗ ਸੰਤਨ ਦੁਰਾਰੀ, ਐਸਾ ਮਾਰਗ ਨਾਮ ਵਾਲਿਆਂ ਜਪਿਆ, ਨਾਮ ਜਪੀਆਂ ਤੋਂ, ਨਾਮ ਰਸੀਆਂ ਤੋਂ, ਜਿਹੜੇ ਨਾਮ ਜਪਦੇ ਨੇ ਉਹਨਾਂ ਤੋਂ ਮਾਰਗ ਕੋਸੋਂ ਦੂਰ ਰਹਿੰਦਾ। ਸਤਿਗੁਰ ਪੂਰੇ ਸੱਚ ਕਹਿਆ, ਨਾਮ ਤੇਰੇ ਕੀ ਮੁਕਤੇ ਬੀਠੀ, ਜਮ ਕਾ ਮਾਰਗ ਦੂਰ ਰਹਿਆ ਰਹਾਉ। ਕਹਿੰਦੇ ਪੂਰੇ ਸਤਿਗੁਰੂ ਨੇ ਸੱਚੀ ਗੱਲ ਕਹੀ ਹੈ ਭਾਈ, ਨਾਮ ਦੀ ਬਦੌਲਤ ਸਾਰੇ ਰਾਹ ਖੁੱਲ ਜਾਂਦੇ ਨੇ, ਜਮਾਂ ਦੀ ਮਾਹੀ ਤੋਂ ਬਚ ਜਾਂਦਾ ਹੈ, ਜਮਾਂ ਦੇ ਰਾਹ ਤੇ ਜਾਣ ਤੋਂ, ਲੁੱਟ ਹੋਣ ਤੋਂ ਬਚ ਜਾਂਦਾ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਜਾਂਦੇ ਨੇ। ਜਹ ਲਾਲਚ ਜਾਗਾਤੀ ਘਾਟ, ਕਹਿੰਦੇ ਜਿੱਥੇ ਲਾਲਚ ਰੂਪੀ ਟੋਏ ਟਿੱਬੇ ਨੇ, ਜਾਗਾਤੀ ਅਨੇਕਾਂ ਜੁਗਤੀਆਂ ਨੇ, ਅਨੇਕਾਂ ਘਾਟੀਆਂ ਨੇ, ਦੂਰ ਰਹੀ ਉਹ ਜਨ ਤੇ ਵਾ ਬਾਟ। ਉਹ ਜਨ ਭਾਵ ਜਿਹੜੇ ਭਗਤ ਨੇ, ਜਿਹੜੇ ਉਹਦਾ ਨਾਮ ਜਪਦੇ ਨੇ, ਨਾਮ ਸਿਮਰਨ ਕਰਦੇ ਨੇ ਤੇ ਜ਼ਿੰਦਗੀ 'ਚ ਧਾਰਨ ਕਰਦੇ ਨੇ, ਉਹਨਾਂ ਤੋਂ ਰਸਤਾ ਬਹੁਤ ਦੂਰੋਂ ਰਹਿ ਜਾਂਦਾ ਹੈ। ਜੈ ਆਵਟੇ ਬਹੁਤ ਘਨ ਸਾਥ, ਜਹ ਆਵਟੇ, ਆਵਟੇ ਕਹਿਣਾ, ਆਵਟੇ ਨਹੀਂ ਕਹਿਣਾ, ਕਿਉਂਕਿ ਸਤਿਗੁਰੂ ਕਹਿੰਦੇ ਨੇ ਜਹ ਆਵਟੇ, ਜਿੱਥੇ ਨਰਕਾਂ ਵਿੱਚ ਘਣੇ ਸਮੂਹ ਜੀਵਾਂ ਦੇ ਨੇ, ਉੱਥੇ ਕਾਫਲਿਆਂ ਦੇ ਕਾਫਲੇ ਬੇਅੰਤ ਤਪਾਏ ਜਾਂਦੇ ਨੇ। ਬਹੁ ਆਵਟੇ, ਬਹੁਤ ਆਵੇ ਤਪੇ ਦੇ ਨੇ, ਭਾਵ ਬਹੁਤ ਜਮਾਂ ਦੀ ਮਾਰ ਭੈੜੀ ਪੈਂਦੀ ਹੈ, ਬਹੁ ਘਣ ਫਾਸ, ਉੱਥੇ ਬਹੁਤੇ ਫੰਗੀ ਹੁੰਦੇ ਨੇ। ਪਰ ਜਿੱਥੇ ਨਾਮ ਰਸੀਏ ਨੇ, ਪਾਰ ਬ੍ਰਹਮ ਕੈ ਸੰਗੀ ਸਾਥ, ਜਿਹੜੇ ਨਾਮ ਰਸੀਏ ਨੇ ਉਹਨਾਂ ਦੇ ਨਾਲ ਸਿਰਫ ਪਰਮਾਤਮਾ ਦਾ ਨਾਮ ਹੁੰਦਾ ਹੈ। ਪਰ ਜਿਹੜੇ ਨਾਮ ਨਹੀਂ ਜਪਦੇ, ਮਨਮੁਖ ਜੀਵ ਨੇ, ਇੰਜ ਕਹਿ ਲਈਏ ਸਾਖਤ ਮਨੁੱਖ ਨੇ, ਉਹ ਫਿਰ ਨਰਕਾਂ 'ਚ ਫਾਹੀ 'ਚ ਜਾਂਦੇ ਨੇ ਤੇ ਨਰਕਾਂ 'ਚ ਜਾ ਕੇ ਉਹ ਕਹਿੰਦੇ ਉਹਨਾਂ ਦੇ ਬੜੇ ਮਿੱਤਰ ਹੁੰਦੇ ਨੇ। ਪਰ ਜਿਹੜਾ ਸੱਚੇ ਰਸਤੇ ਤੇ ਚੱਲਦਾ ਉਹਦਾ ਮਿੱਤਰ ਕੋਈ ਨਹੀਂ ਹੈ। ਪਰ ਪਾਰ ਬ੍ਰਹਮ ਕੇ ਸੰਗੀ ਸਾਥ, ਉਹਦਾ ਸਿਰਫ ਇੱਕ ਮਿੱਤਰ ਹੈ ਪਰਮਾਤਮਾ, ਜਿਹੜਾ ਸੰਗੀ ਬਣਦਾ ਹੈ, ਸਾਥੀ ਬਣਦਾ ਹੈ। ਚਿੱਤਰਗੁਪਤ ਸਭ ਲਿਖਤੇ ਲੇਖਾ, ਤਾਂ ਹੀ ਸਤਿਗੁਰੂ ਦੀ ਬਾਣੀ ਕਹਿੰਦੀ ਚਿੱਤਰਗੁਪਤ ਜਬ ਲੇਖਾ ਮੰਗੈ ਤਬ ਕਿਆ ਮੁਖ ਲੈ ਕੇ ਜਾਏਗਾ, ਰਾਮ ਸਿਮਰ ਪਛਤਾਏਗਾ ਮਨ, ਪਾਪੀ ਜੀਅਰਾ ਲੋਭ ਕਰਤ ਹੈ ਆਜ ਕੱਲ ਉੱਠ ਜਾਏਗਾ। ਕਹਿੰਦੇ ਚਿੱਤਰਗੁਪਤ ਨੇ ਜਦੋਂ ਲੇਖਾ ਮੰਗਿਆ, ਭਾਵ ਤੇਰੇ ਪਰਦੇ ਤੂੰ ਆਪ ਖੋਲੇਗਾ, ਉਦੋਂ ਤੇਰੀਆਂ ਗੱਲਾਂ ਨੇ ਤੇਰੇ ਸਾਹਮਣੇ ਸ਼ੀਸ਼ੇ ਵਾਂਗ ਕਲੀਅਰ ਹੋ ਜਾਣਾ ਹੈ, ਫਿਰ ਕੀ ਜਵਾਬ ਦੇਂਗਾ। ਇਸ ਲਈ ਰਾਮ ਸਿਮਰਨ ਕਰ। ਅਸੀਂ ਤਾਂ ਮਾਫ ਕਰਨਾ, ਜੇ ਸਿਮਰਨ ਵੀ ਕਰਦੇ ਹਾਂ ਤੇ ਦਿਨ 'ਚ ਨਿੰਦਿਆ ਚੁਗਲੀ ਕਰਦੇ ਹਾਂ, ਕਿਉਂਕਿ ਸਿਆਣਿਆਂ ਨੇ ਭਗਤੀ ਦਾ ਇਹ ਵੀ ਕਿਹਾ ਵੀ ਭਗਤੀ ਅੰਮ੍ਰਿਤ ਵੇਲਾ ਜਿਹੜਾ ਸਾਂਭਦਾ ਭਗਤੀ ਦਾ ਪਹਿਲਾ ਪੜਾਅ ਪੂਰਾ ਕਰਦਾ ਹੈ, ਜਿਹੜਾ ਦਿਨੇ ਵਿਚਰਦਿਆਂ ਕੀਰਤਨ ਸੁਣਦਾ ਉਹ ਦੂਜਾ ਪੜਾਅ ਪੂਰਾ ਕਰ ਲੈਂਦਾ ਹੈ, ਜਿਹੜਾ ਜੀਆਂ ਤੇ ਦਇਆ ਕਰਦਾ ਉਹ ਚੌਥਾ ਤੀਜਾ ਪੜਾਅ ਪੂਰਾ ਕਰ ਲੈਂਦਾ ਹੈ। ਇਸੇ ਤਰ੍ਹਾਂ ਅਨੇਕਾਂ ਪੜਾਅ ਨੇ। ਕਹਿੰਦੇ ਭਾਈ ਚਿੱਤਰਗੁਪਤ ਸਭ ਲਿਖਤੇ ਲੇਖਾ, ਇਹ ਸਾਰੇ ਲੇਖੇ ਲਿਖੇ ਜਾਂਦੇ ਨੇ। ਅਸੀਂ ਤਾਂ ਨਿੱਤ ਨਾਮ ਜਪ ਲਿਆ, ਸਵੇਰੇ ਅੰਮ੍ਰਿਤ ਵੇਲਾ ਸਾਂਭ ਲਿਆ, ਪਰ ਨਰਸਰੀ 'ਚ ਹੀ ਸਾਰੀ ਉਮਰ ਐਡਮਿਸ਼ਨ ਲਈ ਰੱਖਿਆ, ਅੱਗੇ ਵਧੇ ਨਹੀਂ। ਪਰ ਕਹਿੰਦੇ ਫਿਰ ਦਿਨੇ ਅੰਮ੍ਰਿਤ ਵੇਲੇ ਨਿਤਨੇਮ ਕਰ ਲਿਆ, ਦਿਨੇ ਸਾਰਾ ਦਿਨ ਚੁਗਲੀਆਂ, ਨਿੰਦਿਆ ਚੁਗਲੀ, ਈਰਖਾ, ਦਵੈਸ਼ 'ਚ ਫਸਿਆ ਰਹਿੰਦਾ। ਫਿਰ ਕਹਿੰਦੇ ਚਿੱਤਰਗੁਪਤ ਜਿੰਨੇ ਲੇਖਾ ਲੈਣਾ ਹੈ, ਫਿਰ ਤੂੰ ਆਪ ਹੀ ਲੇਖਾ ਆਪਦਾ ਦੇ ਦੇਂਗਾ, ਹਾਮੀ ਵੀ ਭਰਨੀ ਪੈਗੀ। ਉੱਥੇ ਚਤੁਰਾਈਆਂ ਸਿਆਣਪਾਂ ਨਹੀਂ ਚੱਲਦੀਆਂ, ਬਹੁਤ ਸਿਆਣਪ ਚਤੁਰਾਈਆਂ ਕਿਤੇ ਨਾ ਆਵੇ ਕੰਮ, ਕਿਤੇ ਕੰਮ ਨਹੀਂ ਆਉਂਦੀਆਂ। ਭਗਤ ਜਨਾਂ ਕੋ ਦ੍ਰਿਸ਼ਟ ਨ ਪੇਖਾ, ਕਹਿੰਦੇ ਭਗਤ ਜਨਾਂ ਨੂੰ ਚਿੱਤਰਗੁਪਤ ਅੱਖ ਭਰ ਕੇ ਭਾਵ ਦ੍ਰਿਸ਼ਟੀ ਨਾਲ ਵੀ ਨਹੀਂ ਤੱਕਣਾ ਕਰਦੇ, ਕਿਉਂਕਿ ਉਹਨਾਂ ਦਾ ਲੇਖਾ ਨਿਬੜ ਗਿਆ। ਜਿਨ੍ਹਾਂ ਦਾ ਪੱਖ ਪ੍ਰਮਾਤਮਾ ਕਰੇ ਨਾ, ਉਹਦਾ ਲੇਖਾ ਜੋਖਾ ਹੀ ਨਿਬੜ ਜਾਂਦਾ, ਲੇਖਾ ਨਹੀਂ ਪੁੱਛਦਾ। ਜਿੱਥੇ ਪ੍ਰਧਾਨ ਮੰਤਰੀ ਖੜਿਆ ਉੱਥੇ ਕੋਈ ਰੋਕਣੀਆਂ ਨਹੀਂ ਆ। ਜਿੱਥੇ ਪ੍ਰਮਾਤਮਾ ਖੜ ਗਿਆ ਨਾ, ਪ੍ਰਮਾਤਮਾ ਦਾ ਨਾਮ ਖੜ ਗਿਆ, ਪ੍ਰਮਾਤਮਾ ਦਾ ਬਰਾਬਰ ਆਸਰਾ ਹੋ ਗਿਆ, ਉੱਥੇ ਫਿਰ ਕਹਿੰਦੇ ਚਿੱਤਰਗੁਪਤ ਵੀ ਜਮਾਂ ਦੇ ਦੂਤ ਵੀ ਉਹਨੂੰ ਸਤਾਉਂਦੇ ਨਹੀਂ।
ਭਗਤ ਜਨਾਂ ਕੋ ਦ੍ਰਿਸ਼ਟ ਨਾ ਪੇਖਾ, ਦ੍ਰਿਸ਼ਟੀ ਨਾਲ ਪੇਖਣਾ ਵੀ ਨਹੀਂ ਕਰਦੇ ਭਗਤ ਵੱਲ। ਕਹੋ ਨਾਨਕ ਜਿਸ ਸਤਿਗੁਰ ਪੂਰਾ, ਇਹਦੇ ਪ੍ਰਮਾਣ ਵੀ ਨੇ। ਗਨਕਾ ਉਦਰੀ ਕਹਿ ਤੋਤ, ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹਿ ਨਿਸਤਾਰਾ। ਉਦਾਹਰਣ ਵੀ ਨੇ ਸੰਸਾਰ ਵਿੱਚ, ਬਾਣੀ ਵਿੱਚ ਲਿਖੇ ਨੇ। ਤੇ ਸਤਿਗੁਰੂ ਕਹਿੰਦੇ ਨੇ, ਕਹੋ ਨਾਨਕ ਜਿਸ ਸਤਿਗੁਰ ਪੂਰਾ। ਕਹਿੰਦੇ ਦਾਸ ਨਾਨਕ, ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਕਹਿੰਦੇ ਦਾਸ ਨਾਨਕ ਕਹਿੰਦੇ ਆ, ਕਹਿੰਦੇ ਭਾਈ ਜਿਸ ਸਤਿਗੁਰੂ ਪੂਰਾ, ਜਿਹਦਾ ਸਤਿਗੁਰੂ ਪੂਰਾ ਹੈ ਨਾ, ਵਾਜੈ ਤਾ ਕੇ ਅਨਹਦ ਤੂਰ, ਉਹਦੇ ਮਨ ਵਿੱਚ ਅਨਹਦ ਵਾਜੇ ਵੱਜਦੇ ਨੇ ਨਾਮ ਰਸ ਦੇ। ਉਹਦੇ ਮਨ ਵਿੱਚ ਖਿੜਾਓ ਚਾਓ ਪੈਦਾ ਹੁੰਦਾ 24 ਘੰਟੇ, 2400 ਘੰਟੇ ਨਾਮ ਬਾਣੀ ਨਾਲ ਜੁੜੇ ਰਹਿੰਦੇ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਵੀ ਨਾਮ ਬਾਣੀ ਨਾਲ ਜੁੜੀਏ ਤਾਂ ਕਿ ਸਾਡਾ ਵੀ ਆਇਆ ਸਫਲਾ ਹੋ ਸਕੇ, ਸਾਡਾ ਵੀ ਇਸ ਸੰਸਾਰ 'ਚ ਵਿਚਰਨਾ ਸਫਲਾ ਹੋ ਸਕੇ। ਸੋ ਦਿਓ ਅਸੀਸ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਦਿਓ ਅਸੀਸ, ਕਰੋ ਅਰਦਾਸ ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁਟੀਐ ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ। ਨਾਨਕ ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।